ਬੇਬੇ ਨਾਨਕੀ ਇਸਤਰੀ ਸਤਿਸੰਗ ਸਭਾ ਵੱਲੋਂ 50ਵੇਂ ਸਥਾਪਨਾ ਦਿਵਸ ਅਤੇ ਬੇਬੇ ਨਾਨਕੀ ਜੀ ਦਾ 561ਵਾਂ ਜਨਮ ਦਿਹਾੜਾ ਗੁਰਦੁਆਰਾ ਤਪਸਥਾਨ ਬਾਬਾ ਕਰਮ ਸਿੰਘ ਚੌਂਕ ਮੰਨਾ ਸਿੰਘ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਸਭ ਸੰਗਤਾਂ ਨੇ ਬੇਬੇ ਨਾਨਕੀ ਜੀ ਦਾ 561ਵਾਂ ਜਨਮ ਦਿਹਾੜਾ ਸ਼ਰਧਾ ਨਾਲ ਮਨਾਇਆ। ਇਸ ਮੌਕੇ ਵਾਰਡ ਨੰਬਰ 46 ਦੇ ਕੌਂਸਲਰ ਨਵੀਂ ਜੌੜਾ ਵੱਲੋਂ ਇਸ ਸਮਾਗਮ ਵਿੱਚ ਹਾਜ਼ਰੀ ਭਰੀ ਗਈ।
ਗੋਬਿੰਦ ਮਾਰਗ ਸੁਹਾਵਾ। ਸਰਬ ਨਿਧਾਨ ਨਾਮ ਹਰ, ਹਰ ਕੇ, ਸਰਬ ਨਿਧਾਨ ਨਾਮ ਹਰ, ਹਰ ਕੇ। ਜਿਸ ਕਰਮ ਲਿਖਿਆ ਤਿਨ ਪਾਵਾ। ਜਿਸ ਕਰਮ ਲਿਖਿਆ ਤਿਨ ਪਾਵਾ। ਜਨ ਨਾਨਕ ਕੋ ਗੁਰ ਪੂਰਾ ਭੇਟਿਓ, ਜਨ ਨਾਨਕ ਕੋ ਗੁਰ ਪੂਰਾ ਭੇਟਿਓ। ਸੁਖ ਸਹਜੇ ਅਨੰਦ ਬਿਹਾਵਾ। ਸੁਖ ਸਹਜੇ ਅਨੰਦ ਬਿਹਾਵਾ, ਸੁਖ ਸਹਜੇ ਅਨੰਦ ਬਿਹਾਵਾ। ਚਲੈ ਗੋਬਿੰਦ ਮਾਰਗ ਸੁਹਾਵਾ, ਚਲੈ ਗੋਬਿੰਦ ਮਾਰਗ, ਗੋਬਿੰਦ ਮਾਰਗ ਸੁਹਾਵਾ, ਚਲੈ ਗੋਬਿੰਦ ਮਾਰਗ ਸੁਹਾਵਾ, ਮਾਰਗ ਸੁਹਾਵਾ।
ਇਸ ਮੌਕੇ ਬੇਬੇ ਨਾਨਕੀ ਇਸਤਰੀ ਸਤਿਸੰਗ ਸਭਾ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਗੁਰੂ ਸਾਹਿਬ ਅੱਗੇ ਕੀਤੀ ਗਈ। ਇਸ ਮੌਕੇ ਵਾਰਡ ਨੰਬਰ 46 ਦੇ ਕੌਂਸਲਰ ਨਵੀਂ ਜੌੜਾ ਵੱਲੋਂ ਕੀਰਤਨੀ ਜਥਿਆਂ ਨੂੰ ਸਨਮਾਨਿਤ ਕੀਤਾ ਗਿਆ।
ਇਸ ਸਥਾਨ ਵੱਲੋਂ ਜੋ ਗੁਰੂ ਘਰ ਦੀ ਗੁਰੂ ਜੀ ਨਾਲ ਕੁਲਜੀਤ ਕੌਰ ਭੈਣ ਜੀ ਇਹ ਸਤਿਕਾਰ ਦੇ ਰਹੇ ਨੇ। ਅਸੀਸ ਬਖਸ਼ੋ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੰਤ ਸਰਨ ਜੋ ਜਨ ਪਰੇ, ਸੋ ਜਨ ਉਧਰਨਹਾਰ। ਵਾਹਿਗੁਰੂ। ਆਪ ਸਾਰੀਆਂ ਸੰਗਤਾਂ ਦੀਆਂ ਅਸੀਸਾਂ। ਗੁਰੂ ਰਾਮਦਾਸ।
ਵਾਹਿਗੁਰੂ।
ਇਸ ਮੌਕੇ ਬੇਬੇ ਨਾਨਕੀ ਇਸਤਰੀ ਸਤਿਸੰਗ ਸਭਾ ਵੱਲੋਂ ਵਾਰਡ ਨੰਬਰ 46 ਦੇ ਕੌਂਸਲਰ ਨਵੀਂ ਜੌੜਾ ਨੂੰ ਸਨਮਾਨਿਤ ਕੀਤਾ ਗਿਆ। ਬੇਬੇ ਨਾਨਕੀ ਇਸਤਰੀ ਸਤਿਸੰਗ ਸਭਾ ਦੇ ਵਿੱਚ ਤੁਹਾਡੇ ਦੁਆਰਾ ਹਾਜ਼ਰੀ ਭਰੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਆਓ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਇੱਥੇ ਆਏ ਸੀਗੇ, ਤੁਹਾਨੂੰ ਪਤਾ ਕਿ ਅੱਜ ਬੇਬੇ ਨਾਨਕੀ ਇਸਤਰੀ ਸਤਿਸੰਗ ਸਭਾ ਜੀ ਵੱਲੋਂ ਜੋ ਇੱਕ ਸੰਸਥਾ ਚੱਲ ਰਹੀ ਹੈ ਸਾਹਮਣੇ ਗੁਰਦੁਆਰੇ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਦੇ ਤਪ ਸਥਾਨ ਤੇ, ਉਹਨੂੰ ਪੂਰੇ 50 ਸਾਲ ਪੂਰੇ ਹੋ ਚੁੱਕੇ ਨੇ ਉਸ ਸੰਸਥਾ ਨੂੰ। ਉਸ ਦੇ ਨਾਲ ਹੀ ਬੇਬੇ ਨਾਨਕੀ ਜੀ ਦਾ 561ਵਾਂ ਜਨਮ ਦਿਹਾੜਾ ਜਿਹੜਾ ਵਾ, ਉਹ ਸਾਰੀਆਂ ਸੰਗਤਾਂ ਰਲ ਮਿਲ ਕੇ ਬੜੀ ਧੂਮਧਾਮ ਨਾਲ ਮਨਾ ਰਹੀਆਂ। ਸੋ ਸਾਰੀਆਂ ਸੰਗਤਾਂ ਨੂੰ ਬੇਬੇ ਨਾਨਕੀ ਜੀ ਦੇ 561ਵੇਂ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਾਂ। ਉਸ ਦੇ ਨਾਲ ਹੀ ਜਿਹੜੀ ਬੇਬੇ ਨਾਨਕੀ ਇਸਤਰੀ ਸਤਿਸੰਗ ਸਭਾ, ਜਿਨ੍ਹਾਂ ਨੂੰ 50 ਸਾਲ ਪੂਰੇ ਹੋ ਚੱਲੇ ਨੇ, ਉਹਨਾਂ ਨੂੰ ਵੀ 50 ਸਾਲ ਦੀ ਵਰ੍ਹੇਗੰਢ ਪੂਰੀ ਕਰਨ ਤੇ ਬਹੁਤ ਬਹੁਤ ਮੁਬਾਰਕਾਂ ਜੀ।